ਬਾਈ ਜੀ, ਇਹਦੇ ਹੁਣ ਸਰੀਰ ਸੰਧੂ ਸਾਹਿਬ ਫਾਇਦੇ ਕੀ ਕੀ ਹੈ?
ਫਾਇਦੇ ਜੀ, ਇਹ ਤੇ ਇੱਕ ਗਰਮੀ ਵੀ ਕੱਢਦੀ ਜੇ। ਇਹ ਲੋਕੀ ਆਖੀ ਜਾਂਦੇ ਆ ਜੀ ਇਹ ਸੁੱਖਾ ਏ, ਫਲਾਣ ਆ, ਢੀਂਗ ਆ, ਇਹਦੇ ਬਹੁਤ ਫਾਇਦੇ ਆ। ਇਹ ਆ ਜੀ ਸ਼ਰਦਾਈ, ਇਹ ਆ ਜੀ ਕਾਲੀਆਂ ਮਿਰਚਾਂ, ਇਹ ਆ ਜੀ ਮਗਜ, ਇਹ ਵੀ ਵਿੱਚ ਪਾਈਦੇ ਆ ਜੀ।
ਹੂੰ ਵਾਹ ਜੀ ਵਾਹ, ਕੋਈ ਗੱਲਬਾਤ ਕਰ, ਕਿਆ ਬਾਤਾਂ।
ਹਾਂਜੀ, ਇਹ ਬਹੁਤ ਵਧੀਆ ਚੀਜ਼ ਆ ਜੀ।
ਤੇ ਇਹਦੇ ਕੁਆਂਟੀਟੀ ਦਾ ਕੀ ਹਿਸਾਬ ਹੈ ਵੀ ਕਿੰਨੀ ਕੁ ਅਮਾਉਂਟ ਦੀ ਬਣਾਉਂਦੇ ਹੋ, ਕਿੰਨੇ ਗਲਾਸ ਨਿਕਲਦੇ ਆ, ਦੱਸੋ।
ਇਹ ਬਾਬਾ ਜੀ ਆਪਦੀ ਮਰਜ਼ੀ, ਭਾਵੇਂ ਖੁੱਲਾ ਪਹਿਰਾ ਕਰ ਲਓ ਪਤੀਲੇ ਤੇ ਭਾਵੇਂ ਸੰਘਣੀ ਰੱਖ ਕੇ ਛਕ ਲਓ ਆਪਦੇ ਜੋਗੀ।
ਹੂੰ ਕਿਆ ਬਾਤ। ਸੋ ਅੱਜ ਪਹੁੰਚੇ ਹੋਏ ਆ ਫਤਿਹਗੜ੍ਹ ਸਾਹਿਬ ਵਿਖੇ, ਜੋ ਸ਼ਹੀਦੀ ਜੋੜ ਮੇਲੇ ਹੋ ਰਹੇ ਆ, ਸ਼ਹੀਦੀ ਜੋੜ ਮੇਲ ਹੋ ਰਹੇ ਆ, ਤੇ ਇੱਥੇ ਤੁਹਾਨੂੰ ਮਿਹਨਤ ਕਰਦੇ ਹੋਏ ਮੁੰਡੇ ਦਿਖਾਉਂਦੇ ਆ। ਜੀ ਹਾਂ, ਮਿਹਨਤ ਹੋ ਰਹੀ ਹੈ ਸ਼ਰਦਾਈ ਵਾਸਤੇ। ਘਬਰਾਓ ਨਾ, ਸ਼ਰਦਾਈ ਕਿਤੇ ਨਹੀਂ ਕਰਦੇ ਸ਼ਰਦਾਈ, ਪਰ ਇਹ ਉਹ ਚੀਜ਼ ਆ ਜਿਹੜੀ ਆਰਗੈਨਿਕ ਆ, ਜਿਹੜੀ ਪਿਓਰ ਆ। ਕਹਿੰਦੇ ਆ ਵੀ ਉਹ ਚੀਜ਼ ਖਾਓ ਜਿਹੜੀ ਪਲਾਂਟਸ ਤੇ ਗਰੋ ਕਰਦੀ ਆ, ਨਾ ਕਿ ਉਹ ਚੀਜ਼ ਜਿਹੜੀ ਇੰਡਸਟਰੀਅਲ ਪਲਾਂਟ 'ਚ ਬਣਾਈ ਜਾਂਦੀ ਆ, ਪ੍ਰੋਡਿਊਸ ਕੀਤੀ ਜਾਂਦੀ ਹੈ। ਸੋ ਇਹ ਉਹ ਕੁਦਰਤੀ ਚੀਜ਼ ਹੈ ਜਿਹੜੀ ਇਸ ਟਾਈਮ ਮਿਹਨਤ ਦੇ ਨਾਲ ਹੱਥੀਂ, ਜੇ ਆਪਾਂ ਕਹੀਏ ਤਾਂ ਮਿਹਨਤ ਦੇ ਨਾਲ ਚੀਜ਼ ਤਿਆਰ ਕੀਤੀ ਜਾਂਦੀ ਹੈ, ਸਰੀਰ ਵਾਸਤੇ ਬੜੀ ਵਧੀਆ। ਇਹਦੇ ਜਿਹੜੇ ਇਨਗਰੀਡੀਐਂਟਸ ਨੇ ਉਹ ਵੀ ਦੇਖ ਲਓ। ਹੋਰ ਦੱਸੋ, ਸਾਰਾ ਕੰਮ ਓਪਨ ਆ। ਆ ਬਦਾਮ ਵਗੈਰਾ ਪਏ ਹੋਏ ਆ। ਬਾਈ ਜੀ, ਕੀ ਕੀ ਸਮਾਨ ਦੱਸੋ ਮਾੜਾ ਜਿਹਾ, ਆ ਜਾਓ। ਤੁਹਾਡਾ ਨਾਮ?
ਇਹ ਮੇਰਾ ਨਾਮ ਗੁਰਪ੍ਰਤਾਪ ਸਿੰਘ ਸੰਧੂ ਉਰਫ ਗੋਰਾ।
ਵਾਹ ਵਾਹ ਜੀ ਵਾਹ। ਸੰਧੂ ਸਾਹਿਬ, ਇਲਾਕਾ ਕਿਹੜਾ?
ਇਹ ਇਲਾਕਾ ਆਪਣਾ ਤਰਨ ਤਾਰਨ ਜ਼ਿਲ੍ਹਾ ਜੇ, ਪਿੰਡ ਮਗਰਿੰਦਪੁਰਾ, ਤਹਿਸੀਲ ਪੱਟੀ ਆਪਣੀ ਜੀ।
ਹੂੰ ਠੀਕ ਹੈ ਜੀ। ਸੰਧੂ ਸਾਹਿਬ, ਵਿੱਚ ਪੈਂਦਾ ਕੀ ਕੀ ਪਿਆ ਸਮਾਨ, ਦੱਸੋ ਮਾੜਾ ਜਿਹਾ ਹੁਣ।
ਇਹ ਆ ਜੀ ਸ਼ਰਦਾਈ, ਇਹ ਆ ਜੀ ਕਾਲੀਆਂ ਮਿਰਚਾਂ, ਇਹ ਆ ਜੀ ਮਗਜ, ਇਹ ਵੀ ਵਿੱਚ ਪਾਈਦੇ ਆ ਜੀ।
ਹੂੰ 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 ਹੂੰ
ਤੇ ਇਹ ਆ ਬਦਾਮ, ਤੇ ਆਪਣੇ ਤੋਂ ਲਾਚੀਆਂ ਵੀ ਉਹ ਆਪਾਂ ਵਿੱਚ ਪਾ ਤੀਆਂ ਜੀ।
ਬਦਾਮ। ਹੂੰ ਵਾਹ ਜੀ ਵਾਹ, ਕੋਈ ਗੱਲਬਾਤ ਕਰ, ਕਿਆ ਬਾਤਾਂ।
ਹਾਂਜੀ, ਇਹ ਬਹੁਤ ਵਧੀਆ ਚੀਜ਼ ਆ ਜੀ।
ਬਾਈ ਜੀ, ਐਡੀ ਮਿਹਨਤ ਹੁੰਦੀ ਪਈ ਹੈ, ਇਹ ਕਿੰਨੀ ਦੇਰ, ਅੱਧਾ ਘੰਟਾ, ਪੌਣਾ ਘੰਟਾ, ਕਿੰਨੀ ਦੇਰ ਮਿਹਨਤ ਮੰਗਦਾ ਹੈ?
ਇਹ ਬਾਬਾ ਜੀ ਡੇਢ ਘੰਟਾ ਲੱਗ ਹੀ ਜਾਂਦਾ ਜੀ।
ਡੇਢ ਘੰਟਾ ਹੈ।
ਹਾਂਜੀ।
ਵਾਹ ਜੀ ਵਾਹ। ਤੇ ਇਹਦੇ ਕੁਆਂਟੀਟੀ ਦਾ ਕੀ ਹਿਸਾਬ ਹੈ ਵੀ ਕਿੰਨੀ ਕੁ ਅਮਾਉਂਟ ਦੀ ਬਣਾਉਂਦੇ ਹੋ, ਕਿੰਨੇ ਗਲਾਸ ਨਿਕਲਦੇ ਆ, ਦੱਸੋ।
ਇਹ ਬਾਬਾ ਜੀ ਆਪਦੀ ਮਰਜ਼ੀ, ਭਾਵੇਂ ਖੁੱਲਾ ਪਹਿਰਾ ਕਰ ਲਓ ਪਤੀਲੇ ਤੇ ਭਾਵੇਂ ਸੰਘਣੀ ਰੱਖ ਕੇ ਛਕ ਲਓ ਆਪਦੇ ਜੋਗੀ।
ਹੂੰ ਕਿਆ ਬਾਤ। ਇੱਧਰ ਖੰਡ ਘੁਲਦੀ ਪਈ ਹੈ, ਇਹ ਹੁਣ ਕੀ ਹੋਣ ਲੱਗਾ? ਖੰਡ ਘੁਲਦੀ ਪਈ ਹੈ।
ਇਹ ਬਾਬਾ ਜੀ ਖੰਡ ਘੋਲਦੇ ਪਏ ਆ।
ਹੂੰ
ਇਹ ਖੰਡ ਘੋਲ ਕੇ ਫਿਰ ਉਹਦੇ ਲਾਉਣਾ ਵਾ ਆਪਾਂ ਕਿ ਉਹਨੂੰ ਕੀ ਕਹਿੰਦੇ ਆ, ਛਾਣਾ ਲਾਉਣਾ। ਛਾਣਾ ਲਾ ਕੇ ਖੰਡ ਪਾ ਕੇ ਵਿੱਚ ਤੇ ਫਿਰ ਇਹਨੂੰ ਬਣਾ ਲੈਣਾ।
ਹੂੰ
ਜੇ ਆਪਾਂ ਪੀਣੀ ਆਪਣੇ ਯੋਗ ਤੇ ਫਿਰ ਆਪਾਂ ਸੰਘਣੀ ਬਣਾ ਕੇ ਚਾਰ ਪੰਜ ਪੰਜ ਛੇ ਦਸ ਗਲਾਸ ਪੀ ਲਾਂਗੇ, ਤੇ ਜੇ ਖੁੱਲੀ ਸੰਗਤ ਆ, ਸੰਗਤ ਨੂੰ ਪਿਆਉਣੀ ਆ ਤੇ ਫਿਰ ਆਪਾਂ ਜਿੰਨੀ ਚਾਹੋ ਮਰਜ਼ੀ ਆ ਬਾਲਟੀ ਬਣਾ ਸਕਦੇ ਆ।
ਹਾਂ ਹੂੰ ਵਾਹ ਜੀ, ਕਿਆ ਬਾਤਾਂ। ਸੋ ਦੇਖ ਸਕਦੇ ਹੋ ਜੀ, ਛਾਣਾ ਆ ਗਿਆ ਇਹ, ਪਾਣੀ ਸਾਫ਼ ਨਾਲ ਖੰਡ ਘੁਲੀ ਹੋਈ ਹੈ। ਤੇ ਇੱਧਰ ਦੇਖ ਸਕਦੇ ਹੋ ਵੀ ਜੋ ਸ਼ਰਦਾਈ ਦਾ ਹੁਣ ਸਮਾਨ ਹੈ, ਜੋ ਮਿਹਨਤ ਕਰਕੇ ਡੇਢ ਘੰਟੇ ਦੀ, ਤਕਰੀਬਨ ਨੱਬੇ ਮਿੰਟ ਦੀ, ਜੀ ਹਾਂ, ਕਿਉਂਕਿ ਘੰਟਾ ਤਾਂ ਸਾਨੂੰ ਵੀ ਦੇਖਦਿਆਂ ਹੋ ਗਿਆ ਵੀ ਐਡੀ ਕਿ ਮਿਹਨਤ ਮੁੰਡੇ ਕਰਦੇ ਪਏ ਆ, ਤੇ ਇੱਕ ਕੁਦਰਤ ਵੱਲੋਂ ਜੋ ਸਰੋਪੀ ਹੋਈ ਚੀਜ਼ ਹੈ ਡਰਾਈ ਫਰੂਟਾਂ ਵਾਲੀ ਤੇ ਵਧੀਆ ਚੀਜ਼ ਵਿੱਚ ਪਾ ਕੇ ਤਿਆਰ ਕਰਕੇ ਸਰੀਰ ਨੂੰ ਠੰਡਾ ਤਰੋ ਤਾਜ਼ਾ ਰੱਖਣ ਵਾਸਤੇ ਤੁਹਾਡੀ ਐਨ ਗਰਮੀ ਚੱਕੀ ਜਾਂਦੀ ਹੈ, ਠੰਡਾਈ ਤੁਹਾਨੂੰ ਦਿੰਦੀ ਹੈ, ਤੇ ਉਹ ਸ਼ਰਦਾਈ ਹੈ ਉਹ ਬਣ ਰਹੀ ਹੈ। ਦੇਖਦੇ ਹਾਂ ਥੋੜੀ ਦੇਰ ਤੱਕ ਹੋਰ ਕੀ ਕੁਝ ਲੈ ਕੇ ਆਉਂਦੇ ਨੇ ਇਹ ਨੌਜਵਾਨ ਵੀਰ। ਸੋ ਬੜੀ ਪਿਆਰੀ ਇਹ ਦੇਗ ਹੈ, ਇਹ ਵੀਰੇ ਵੱਲੋਂ ਤਿਆਰ ਕੀਤੀ ਗਈ ਹੈ। ਬਾਈ ਜੀ, ਇਹਦੇ ਹੁਣ ਸਰੀਰ ਸੰਧੂ ਸਾਹਿਬ ਫਾਇਦੇ ਕੀ ਕੀ ਹੈ?
ਫਾਇਦੇ ਜੀ ਇਹ ਤੇ ਇੱਕ ਗਰਮੀ ਵੀ ਕੱਢਦੀ ਜੇ। ਇਹ ਲੋਕੀ ਆਖੀ ਜਾਂਦੇ ਆ ਜੀ ਇਹ ਸੁੱਖਾ ਏ, ਫਲਾਣ ਆ, ਢੀਂਗ ਆ, ਇਹਦੇ ਬਹੁਤ ਫਾਇਦੇ ਆ, ਪਰ ਜਿੰਨੇ ਕੁ ਸਾਨੂੰ ਫਾਇਦੇ ਉਹ ਅਸੀਂ ਤੁਹਾਨੂੰ ਦੱਸ ਦਿੰਨੇ ਆ। ਸਭ ਤੋਂ ਵੱਡਾ ਇਹੋ ਇਹਦਾ ਫਾਇਦਾ ਕਿ ਇਹ ਜਿੰਨੀ ਸਰੀਰ ਦੀ ਗਰਮੀ ਉਹ ਬਾਹਰ ਕੱਢਦੀ ਜੇ, ਹੋਰ ਫਾਇਦਿਆਂ ਦਾ ਸਾਨੂੰ ਨਹੀਂ ਪਤਾ ਜੇ।
ਵਾਹ ਜੀ ਭਾਈ, ਸੱਚੀ ਗੱਲ ਆ ਜੀ ਇਹ
ਹਾਂਜੀ, ਬਹੁਤ ਜਿੰਨੀ ਮਰਜ਼ੀ ਬੰਦੇ ਅੰਦਰ ਗਰਮੀ ਹੋਵੇ ਤੇ ਕੱਢ ਦਿੰਦੀ ਹੈ।
ਪੂਰੀ ਖਰੀਆਂ ਗੱਲਾਂ ਬਾਈ, ਬੜੀ ਸਫਾਈ ਨਾਲ ਤਿਆਰ ਕੀਤਾ, ਬੜੇ ਸਫਾਈ ਨਾਲ ਪੁੰਨ ਪਣ ਕੇ ਕੀਤਾ। ਤੇ ਇਹਦਾ ਕੀ ਕਲਾਕਾਰੀ ਕੀ ਹੈ, ਸਿੱਖਿਆ ਕਿਵੇਂ ਹੈ, ਇਹ ਭੇਤ ਕਿਵੇਂ ਹੈ ਚੀਜ਼ ਦਾ?
ਇਹ ਸਿੱਖਿਆ ਬਾਬਾ ਜੀ ਇਸ ਤਰ੍ਹਾਂ ਪਿੰਡ ਗੁਰਦੁਆਰੇ ਬਾਬਾ ਜੀ ਰਗੜਾ ਲਾਉਂਦੇ ਨੇ ਤੇ ਉਹਨਾਂ ਦੇ ਲਾਗੇ ਬਹਿ ਕੇ ਨਾਲ ਮਦਦ ਕਰਦੇ ਆ ਤੇ ਇਸ ਤਰ੍ਹਾਂ ਨਾਲ ਲਾਗੇ ਬਹਿ ਕੇ ਦੇਖਦੇ ਆ ਤੇ ਜਾਂਚ ਆ ਜਾਂਦੀ ਹੈ।
ਹੂੰ,
ਹਾਂਜੀ, ਇੰਨਾ ਔਖਾ ਕੰਮ ਨਹੀਂ, ਇਹ ਮੁਸ਼ਕਿਲ ਕੰਮ ਨਹੀਂ ਆ।
ਠੀਕ ਹੈ ਜੀ, ਠੀਕ ਹੈ।
ਬਦਾਮ ਪਾ ਕੇ ਪਹਿਲਾਂ ਆਪਾਂ ਤੇ ਉਹਨਾਂ ਨੂੰ ਰਗੜਨਾ ਤੇ ਫਿਰ ਆਪਾਂ ਅੱਧਾ ਘੰਟਾ ਚਾਲੀ ਮਿੰਟ ਬਦਾਮ ਰਗੜ ਕੇ ਫਿਰ ਵਿੱਚ ਆਪਾਂ ਦੇਗ ਪਾ ਕੇ ਫਿਰ ਉਹਨੂੰ ਅੱਧਾ ਘੰਟਾ ਪੰਤਾਲੀ ਮਿੰਟ ਰਗੜ ਕੇ, ਡੇਢ ਘੰਟਾ ਰਗੜ ਕੇ ਫਿਰ ਛਾਣਾ ਲਾ ਲੈਣਾ।
ਤੇ ਉਸ ਤੋਂ ਬਾਅਦ ਇਹ ਦੋ ਘੰਟੇ ਬਾਅਦ ਕਹਿੰਦੇ ਰੱਖੀ ਦੀ ਹੁੰਦੀ, ਬਾਈ ਕਰ ਜਾਂਦੀ ਆ।
ਹਾਂਜੀ, ਇਹ ਜੇ ਆਪਾਂ ਰੱਖੀਏ ਆਖਾਂਗੇ ਕਿ ਸਾਂਭ ਲੈਂਦੇ ਆ, ਚਲੋ ਸ਼ਾਮ ਨੂੰ ਪੀ ਲਾਂਗੇ, ਜਿਵੇਂ ਸਵੇਰੇ ਲਾਇਆ ਇਹਨੇ ਫਿਰ ਨਹੀਂ, ਇਹ ਸਹੀ ਨਹੀਂ, ਇਹ ਵਾਈ ਹੋ ਜਾਂਦੀ ਫਿਰ ਇਹਨੂੰ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ।
ਸੋ ਦਰਸ਼ਕੋ, ਬੜੀ ਕੁਦਰਤੀ ਚੀਜ਼ ਹੈ ਜੀ, ਸਿਹਤ ਲਈ ਬੜੀ ਚੰਗੀ ਹੈ। ਆਹ ਦੇਖੋ ਜੜੀ ਬੂਟੀਆਂ, ਸਿੰਪਲ ਦੇਸੀ ਖੁਰਾਕ ਆ, ਕੋਈ ਵਿੱਚ ਕੈਮੀਕਲ ਨਹੀਂ, ਕੋਈ ਕੁਛ ਨਹੀਂ, ਕੋਈ ਗਲਤ ਚੀਜ਼ ਨਹੀਂ ਹੈਗੀ। ਸੋ ਸਰੀਰ ਨੂੰ ਸਾਂਭਣ ਵਾਲੀ, ਲੰਬਾ ਚਲਾਉਣ ਵਾਲੀ ਬੜੀ ਵਧੀਆ ਇਹ ਜੋ ਦੇਗ ਹੈ ਇਹ ਤਿਆਰ ਕੀਤੀ ਗਈ ਹੈ। ਸੋ ਆਪ ਵੀ ਪੀਓ, ਹੋਰਾਂ ਨੂੰ ਪਿਲਾਓ, ਬੁਲੇਟੋ ਤੇ ਜ਼ਿੰਦਗੀ ਦੇ ਗੁਣ ਗਾਓ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.